ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਹਰਮਨਦੀਪ ਸਿੰਘ ਸਵਾਗਤ ਕਰਦੇ ਹਾਂ ਤੁਹਾਡਾ ਆਪਣੇ ਚੈਨਲ Rai Dairy Farming ਦੇ ਉੱਤੇ। ਲਓ ਵੀ ਦੋਸਤੋ, ਇੱਕ ਤੁਹਾਡੇ ਨਾਲ ਨਾ ਛੋਟੀ ਜਿਹੀ ਜਾਣਕਾਰੀ ਸਾਂਝੀ ਲੱਗਿਆ ਸੀਗਾ ਕਰਨ। ਮਸਲਾ ਕੀ ਆ, ਜਿਹੜੇ ਆਪਣੇ ਨਾ ਤਾਜ਼ੇ ਸੂਏ ਪਸ਼ੂ ਹੁੰਦੇ ਆ, ਆਪਾਂ ਉਹਨਾਂ ਨੂੰ ਦਲੀਆ ਪਾਉਂਦੇ ਆ, ਤਾਂ ਲੇਟੀ ਵੀ ਕਹਿ ਦਿੰਦੇ ਇਹਨੂੰ ਆਪਾਂ। ਇਹ ਜਿਹੜਾ ਦਲੀਆ ਨਾ, ਇਹਨੂੰ ਪਾਉਣ ਲੱਗਿਆਂ ਬਸ ਇੱਕ ਚੀਜ਼ ਦਾ ਧਿਆਨ ਰੱਖਿਆ ਕਰੋ। ਮਸਲਾ ਕੀ ਆ ਵੀ ਜਦੋਂ ਤੁਸੀਂ ਦਲੀਆ ਪਾਉਣਾ ਨਾ, ਕੱਲਾ ਦਲੀਆ ਨਹੀਂ ਪਾਉਣਾ ਪਸ਼ੂ ਨੂੰ, ਤਾਂ ਦਲੀਏ ਨੂੰ ਨਾ ਤੁਸੀਂ ਤੂੜੀ 'ਚ ਮਿਲਾ ਕੇ ਪਾਉਣਾ। ਇਹਦੇ ਪਿਛਲਾ ਲੌਜਿਕ ਬਹੁਤ ਵੱਡਾ ਬਾਈ। ਮਸਲਾ ਕੀ ਆ, ਜਦੋਂ ਨਾ ਆਪਾਂ ਕੱਲਾ ਦਲੀਆ ਪਸ਼ੂ ਨੂੰ ਪਾ ਦਿੰਦੇ ਆ, ਤਾਂ ਕਈ ਵਾਰ ਹੁੰਦਾ ਆ ਦਲੀਏ ਦੇ ਨਾਲ ਨਾ ਪਸ਼ੂ ਰੁਕ ਜਾਂਦਾ, ਡਿੱਕੀ ਹੋ ਜਾਂਦਾ, ਕੱਖ ਪੱਠਾ ਛੱਡ ਦਿੰਦਾ। ਬਹੁਤ ਜਗ੍ਹਾ ਇਹ ਚਾਂਸ ਦੇਖਣ ਨੂੰ ਮਿਲਦੇ ਆ ਬਈ। ਕੀ ਕਹਿੰਦੇ ਆ ਲੋਕ ਬਈ, ਪਸ਼ੂ ਨੂੰ ਦਲੀਆ ਪਾਇਆ ਸੀ ਜੀ, ਤਾਂ ਮੁੜ ਕੇ ਪਸ਼ੂ ਕੱਖ ਛੱਡ ਗਿਆ ਬਈ, ਇਕੱਠਾ ਜਾ ਹੋ ਗਿਆ, ਡਿੱਕੀ ਹੋ ਗਿਆ। ਉਹਦਾ ਕਾਰਨ ਇਹੀ ਹੁੰਦਾ ਵੀ ਜਿਹੜਾ ਤੁਸੀਂ ਕੱਲਾ ਦਲੀਆ ਪਾ ਦਿੰਦੇ ਹੋ। ਜਿਹੜਾ ਕੱਲਾ ਦਲੀਆ ਮੰਨ ਲਓ ਆਪਾਂ ਦਾਬੜੇ 'ਚ ਤਸਲੇ 'ਚ ਪਾਤਾ, ਤਾਂ ਉਹ ਪਸ਼ੂ ਖਾ ਜਾਂਦਾ ਆ, ਤਾਂ ਉਹ ਅੰਦਰ ਲੰਘ ਜਾਂਦਾ, ਤਾਂ ਉਹਦੀ ਜਗਾਲੀ ਨਹੀਂ ਕਰ ਪਾਉਂਦਾ ਪਸ਼ੂ, ਕਿਉਂਕਿ ਪਸ਼ੂ ਨੇ ਕੱਖਾਂ ਨੂੰ ਵਾਪਸ ਲੈ ਕੇ ਆਉਣਾ ਹੁੰਦਾ ਬਈ। ਜਦੋਂ ਸਿੱਧੇ ਕੱਖ ਪਸ਼ੂ ਮੂੰਹ ਦੇ ਵਿੱਚ ਲੈ, ਮੂੰਹ ਚੋਂ ਸਿੱਧੇ ਪੇਟ ਦੇ ਵਿੱਚ ਲੈ ਜਾਂਦਾ, ਤਾਂ ਜਦੋਂ ਉਹ ਦੁਬਾਰੇ ਅੱਗੇ ਮੂੰਹ ਦੇ ਵਿੱਚ ਆਉਂਦੇ ਆ ਤਾਂ ਉਹਨਾਂ ਦੀ ਜਗਾਲੀ ਕਰਕੇ ਵਾਪਸ ਲੈ ਕੇ ਜਾਂਦਾ ਪਸ਼ੂ। ਹੁਣ ਜਿਹੜਾ ਤਾਂ ਦਲੀਆ ਤੂੜੀ ਦੇ ਨਾਲ ਲੱਗਿਆ ਹੋਇਆ, ਇਹਨੇ ਤਾਂ ਜਗਾਲੀ ਦੇ ਸਮੇਂ ਵਾਪਸ ਆ ਜਾਣਾ, ਤਾਂ ਇਹਦੀ ਜਗਾਲੀ ਹੋਊਗੀ ਪ੍ਰੋਪਰ, ਇਹ ਡਾਈਜੈਸਟ ਹੋਊਗਾ। ਜਿਹੜਾ ਦਲੀਆ ਸਿੱਧਾ ਪਾਤਾ ਨਾ ਆਪਾਂ, ਉਹ ਸਿੱਧਾ ਪਸ਼ੂ ਪਾਣੀ ਦੀ ਤਰ੍ਹਾਂ ਅੰਦਰ ਲੈ ਜਾਂਦਾ, ਤਾਂ ਉਹਦੀ ਮੁੜ ਕੇ ਜਗਾਲੀ ਨਹੀਂ ਹੋ ਪਾਉਂਦੀ। ਐ ਤਾਂ ਚਲੋ ਮਾੜਾ ਮੋਟਾ ਅੰਦਰ ਜਾ ਕੇ ਜਿਹੜਾ ਕੱਖਾਂ 'ਚ ਰਲ ਗਿਆ ਉਹਦੀ ਤਾਂ ਹੋਣੀ ਆ, ਜਿਹੜਾ ਸਿੱਧਾ ਪਾਣੀ ਵਾਂਗ ਅੰਦਰ ਲੰਘ ਗਿਆ, ਪਤਲਾ ਦਲੀਆ ਹੋਊਗਾ, ਤਾਂ ਉਹਦੀ ਜਗਾਲੀ ਨਹੀਂ ਹੁੰਦੀ, ਤਾਂ ਪ੍ਰੋਪਰ ਉਹਨੂੰ ਪਸ਼ੂ ਡਾਈਜੈਸਟ ਨਹੀਂ ਕਰ ਪਾਉਂਦਾ। ਜਦੋਂ ਡਾਈਜੈਸਟ ਨਹੀਂ ਕਰ ਪਾਉਂਦਾ ਪਸ਼ੂ, ਤਾਂ ਉਹ ਪਸ਼ੂ ਨੂੰ ਡਿੱਕੀ ਲੱਗ ਜਾਂਦੀ ਆ, ਪਸ਼ੂ ਹੋਰ ਕੱਖ ਪੱਠਾ ਖਾਣਾ ਛੱਡ ਦਿੰਦਾ। ਤਾਂ ਆ ਛੋਟੀ ਜੀ ਤੁਹਾਡੇ ਨਾਲ ਜਾਣਕਾਰੀ ਹਾਸਲ ਕਰ ਸਾਂਝੀ ਕਰਨੀ ਸੀ। ਤਾਂ ਮਸਲਾ ਕੀ ਆ, ਇਹ ਜਾਣਕਾਰੀ ਹੈ ਭਾਵੇਂ ਛੋਟੀ ਜੀ ਆ, ਪਰ ਪਸ਼ੂ ਨੂੰ ਬਚਾ ਸਕਦੀ ਆ। ਕਈ ਪਸ਼ੂ ਤਾਂ ਮੰਨ ਲਓ ਜਦੋਂ ਜ਼ਿਆਦਾ ਦਲੀਆ ਖਾ ਕੇ ਐਸੀ ਡਿੱਕੀ ਹੁੰਦੀ ਆ ਵੀ ਮੁੜ ਕੇ ਤਾਬ ਹੀ ਨਹੀਂ ਆਉਂਦੇ। ਕਈ ਪਸ਼ੂਆਂ ਨੇ ਘੱਟ ਖਾਧਾ ਹੁੰਦਾ ਤਾਂ ਉਹ ਮੁੜ ਕੇ ਦੁਬਾਰੇ ਤਾੜੇ 'ਤੇ ਆ ਜਾਂਦੇ ਆ। ਕਈ ਪਸ਼ੂ ਐਸੇ ਹੁੰਦੇ ਆ ਮੁੜ ਕੇ ਤਾੜੇ 'ਤੇ ਆਉਂਦੇ ਹੀ ਨਹੀਂ। ਤਾਂ ਲਓ ਵੀ ਦੋਸਤੋ, ਆਪਣੇ ਪਸ਼ੂਆਂ ਨੂੰ ਸਹੀ ਰੱਖਣ ਦੇ ਲਈ ਇੰਨੀ ਕੁ ਚੀਜ਼ ਦਾ ਧਿਆਨ ਰੱਖਿਓ। ਤਾਂ ਮਿਲਦੇ ਹਾਂ ਅਗਲੀ ਕਿਸੇ ਚੰਗੀ ਜਾਣਕਾਰੀ ਵਾਲੀ ਵੀਡੀਓ ਦੇ ਨਾਲ, ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ।